ਉਹੀ ਕੰਮ ਹੋ ਗਿਆ। ਲਓ ਜੀ, ਕਣਕ ਕੁਣਕ ਬਣਾ ਕੇ ਅੱਜ ਹੁਣ ਥਾਂ ਵਾਹੁਣ ਦੀ ਤਿਆਰੀ ਆ। ਇੱਕ ਮਗਰ ਤੋਤੇ ਪਾਏ ਪਏ ਆ ਤੇ ਇੱਕ ਮਗਰ ਪੈ ਗਏ ਟਰੈਲ, ਤਵੀਆਂ ਪਈਆਂ। ਰੋਟਾਵੇਟਰ ਮਾੜੇ ਕੇ ਮਾਰ ਕੇ ਹੁਣ ਉਹਦਾ ਤਵੀਆਂ ਮਾਰ ਕੇ ਕਰਦੇ ਸ਼ੁਰੂ। ਕੀ ਕਹਿੰਦਾ ਸੀ? ਕੀ ਆ? ਇਹ ਨਾ ਮਾਰੀਆਂ ਜੋਗਿੰਦਰ ਪੱਟੀ ਤਵੀਆਂ। ਆਪਾਂ ਜੋੜਦੇ ਹਾਂ ਹੁਣ ਤੋਤੇ। ਇਹਦੇ ਆਸੇ ਪਾਸੇ ਇੱਕ ਤਾਂ ਗੇੜੇ ਦੇ ਕੇ ਨਾਲੇ ਵੱਟਾਂ ਜੀਆਂ ਦੇ ਮਾਰ ਦੇ ਤਵੀਆਂ। ਹਲੋ।
ਕਰਦਾ ਨਾਮ?
ਨਹੀਂ, ਨੰਬਰ ਲੈ।
ਤਾਂ ਰਾਵਣ ਤੋਂ ਤਾਂ ਤਕੜਾ ਸੀ ਕੋਈ। ਹਾਂ। ਰਾਵਣ ਤੋਂ ਤਕੜਾ ਸੀ ਇਹ। ਰਾਵਣ ਨੂੰ ਜਾ ਆਪਣੇ ਸੀ ਕਿ ਨਹੀਂ?
ਹਾਂ।
ਕਿੱਥੇ ਬੈਠਾ ਸੀ ਲੰਕਾ?
ਇਹ ਉਹ ਕਿਹੜੀ ਗੱਡੀ ਲਿਆਂਦੀ ਸੰਜੇ ਦੱਤ ਨੇ? ਸੰਜੇ ਦੱਤ ਨੇ ਲਿਆਂਦੀ ਕਿਹੜੇ ਨੇ?
ਸਲਮਾਨ ਖਾਨ ਨੇ।
ਕਿਹੜੀ ਲਿਆਂਦੀ
ਇਹ ਤਾਂ ਕਿੰਨੇ ਕਰੋੜਾਂ ਦੀ ਗੱਡੀ ਹੈ?
ਵਾਟਰਪ੍ਰੂਫ।
50 ਕਰੋੜ ਕਹਿੰਦੇ ਸੀ ਕਿਤੇ, ਇੰਨੇ ਕਰੋੜ ਕਹਿੰਦੇ, 50 ਕਰੋੜ ਦੀ ਗੱਡੀ ਲਿਆਂਦੀ ਹੈ।
ਵਾਕਈ?
ਹਾਂ।
ਵਾਹ, 32 ਕਰੋੜ।
ਓਏ, ਮੋਬਾਈਲ ਵਾਲਾ ਕੋਨੀ, ਵਾਟਰਪ੍ਰੂਫ ਹੋਏ ਜੀ।
ਨਾਲ ਇਹਦਾ ਕਿ ਮੇਰਾ?
ਹੈਂ? ਹਾਂ, ਨਾਂ ਲਿਖ ਦੇ।
32 ਕਰੋੜ।
32 ਕਰੋੜ ਦੇ?
32 ਕਰੋੜ ਦੀ।
ਹਾਂ, 32 ਕਰੋੜ ਦੀ ਗੱਡੀ ਲਿਆਂਦੀ ਹੈ। ਵਾਟਰਪ੍ਰੂਫ।
ਵਾਟਰਪ੍ਰੂਫ ਹੈ।
ਵਾਟਰਪ੍ਰੂਫ ਹੈ?
ਹਾਂ।
ਉਹ ਬੁਲਟ ਪ੍ਰੂਫ ਹੋਊਗੀ।
ਬੁਲਟ ਪ੍ਰੂਫ ਹੀ ਫਿਰ ਸਾਨੂੰ ਆਉਂਦਾ ਨਹੀਂ ਫਿਰ।
ਵਾਟਰ ਦਾ ਪਾਣੀ ਹੁੰਦਾ ਹੈ, ਬੁਲਟ ਗੋਲੀ
ਫਿਰ ਕਈ ਸਮਝ ਲੈ ਵੀ ਸਾਨੂੰ ਆਉਂਦਾ ਨਹੀਂ ਜਿਹੜੀ ਗੱਲ ਹੈ।
ਕੀ ਭਰਾਂ?
ਹੁਣ ਸਰ ਹਾਂ,
ਨਾਂ ਲਿਖ ਦੇ ਬਸ।
ਕਾਹਦੇ ਚ?
ਨੰਬਰ ਹੈ ਤੇਰਾ, ਨੰਬਰ ਤੇ।
ਹੁਣ ਇੱਕ ਗੱਲ ਦੇਖ।
ਕਾਹਦੇ ਚ? ਇੰਗਲਿਸ਼ ਚ ਲਿਖਦਾ?
ਹਿੰਦੀ ਚ ਨਹੀਂ ਆਉਂਦਾ।
ਹਿੰਦੀ ਚ ਯਾਰ।
ਮੈਂ ਕਿਹਾ ਹੁਣ ਤੇਰਾ ਫੋਨ ਆ ਤੇ ਸਾਡਾ ਫੋਨ ਆ ਤੇ ਇੱਕੋ ਹੀ ਕਰ ਰੱਖਿਆ ਇਸ ਤੇ। ਹੁਣ ਤੂੰ ਕਹਿੰਦਾ 40,000 ਦਾ ਹੈ।
ਹਾਂ ਲੈ। ਅਸੀਂ ਤਾਂ ਬਸ ਸਮਝ ਕੇ 10,000 ਵਾਲੇ ਸਾਡੇ ਨਾਲ ਦਾ ਹੀ ਹੈ।
ਨਾਲ ਦਾ ਹੀ ਹੈ।
ਤੂੰ ਕਹਿੰਦਾ 40,000 ਦਾ।
ਹੁਣ ਕੰਪਨੀ ਨਹੀਂ ਪਤਾ ਸਾਨੂੰ ਤਾਂ।
ਹੁਣ ਕੈਮਰਾ ਬਾਕੀ ਕੈਮਰਾ ਹੈ।
ਕਿਹਦਾ? ਇੱਕੋ ਇੱਕ ਨੰਬਰ ਹੈ ਕੈਮਰਾ ਦਾ।
ਟਰਾਲੀ ਪਲਟੀ ਜਦੋਂ ਮੈਂ ਕੈਮਰਾ ਫੋਟੋ ਖਿੱਚੀ ਹੈ, ਦੇਖੀ ਨਹੀਂ?
ਹਾਂ, ਕਿੱਥੇ ਬਾਲ ਬਹੁਤ ਸਾਫ ਆਈ ਫੋਟੋ। ਆ ਲਖਵਿੰਦਰ ਦੇ ਚਿੱਟੇ ਆ ਗਏ ਵਾਲ ਹੋਏ ਦਾੜ੍ਹੀ ਚ।
ਸਾਰੇ ਚਿੱਟੇ ਹੋ ਗਏ।
ਕੀ ਗੱਲ, ਇੰਨੇ ਚਿੱਟੇ ਵਾਲ ਹੋ ਗਏ ਯਾਰ?
ਐਂ ਹੀ ਹੋ ਜਾਏ, ਨਜ਼ਲੇ ਹੋ ਜਾਏ ਜਾਂ ਤੇਲ ਤੂਲ ਹੋ ਜਾਏ, ਤੇ ਚਿੱਟਾ ਜਿਹੜਾ ਤੇਲ ਤੂਲ।
ਤੂੰ ਟੂਬ ਲਾਉਣਾ ਆ ਗਿਆ।
ਇਹਨੂੰ ਕਹਿ ਮੋਮੀ ਲਾਇਆ ਕਰ।
ਟੂਬ ਲਾਉਣਾ ਹੈ, ਤੇਰੇ ਛਾਂ ਪੈ ਗਈ। ਆ ਦੇ ਕਿੱਥੇ ਆ ਚੀਜ਼।
ਲਬੜੀ ਦੇ। ਹਾਂ, ਛਾਂ ਪੈ ਗਈ।
ਉਹ ਯਾਰ, ਇਹ ਛਾਂਗਾਂ ਹੀ ਹੋਣਗੀਆਂ ਯਾਰ।
ਹੈਂ?
ਮੈਂ ਰੱਖ ਲੈ।
ਤੂੰ ਬਟਨਾ ਪਾਇਆ ਕਰਨਾ, ਬਟਨਾ ਮਲ ਲੈ ਦੋ ਦਿਨ ਤੜਕੇ ਮੂੰਹ ਧੋਣ ਤੋਂ ਪਹਿਲਾਂ। ਰਹਿੰਦੀ ਨਹੀਂ। ਮੂੰਹ ਧੋਣ ਤੋਂ ਪਹਿਲਾਂ ਬਟਨਾ ਮਲ ਲਈ, ਜਿਹੜਾ ਬਟਨਾ ਵਿਆਹ ਚ ਨਹੀਂ ਮਲਦੇ ਆਪਾਂ।
ਹਾਂ, ਤੂੰ ਹੀ ਸੇਵ ਹੋ ਗਈ।
ਉਹ ਰਲਾ ਕੇ। ਹਾਂ, ਉਹ ਬਟਨਾ ਮਲ ਲੈ, ਇੱਕ ਦਿਨ ਛੱਡ ਕੇ ਮਲੀ ਜਾਵੇ। ਮੂੰਹ ਧੋਣ ਤੋਂ ਪਹਿਲਾਂ ਤੜਕੇ ਤੜਕੇ ਮਲਣਾ ਪੈਂਦਾ। ਛਾਂ ਪੈਂਦੀ ਨਹੀਂ, ਮੁੜ ਕੇ ਮੂੰਹ ਸਾਫ਼ ਹੋ ਜਾਊਗਾ।
ਆ ਚਿੱਟੇ ਵਾਲ ਨਹੀਂ ਹੁੰਦੇ?
ਮੈਂ ਚਿੱਟੇ ਨਹੀਂ ਕਹਿੰਦਾ।
ਹਾਂ।
ਉਹ ਜਿਹੜੀ ਛਾਂ ਜਿਹੀ ਪਈ ਹੈ ਤੈਨੂੰ।
ਇਹ ਤਾਂ ਹੋਣਗੇ, ਹੋਰ ਕਦੋਂ ਹੋਣਗੇ? ਹੋਰ ਆਊਗਾ ਉਮਰ।
ਉਮਰ ਹਿਸਾਬ ਹੋ ਗਿਆ।
ਉਮਰ ਹਿਸਾਬ ਆਪੇ ਤਾਂ ਪਰਨਾਇਆ ਯਾਰ ਨੇ।
ਬਸ ਚੱਲਣ ਲੱਗੇ।
ਇਆਂ ਕੋਨੀ ਰੇ।
ਇਹ ਜਦੋਂ ਪੈਦਾ
ਆਦਮੀ 18 ਸਾਲ ਹੂੰ 20 ਸਾਲ ਤੇ 22, 23 ਸਾਲ ਤਾਂ ਨਹੀਂ ਛੇ ਆਪਣੇ ਘਰੇ ਹੈ, ਜਵਾਨੀ ਫੁੱਟੇ ਕਾ ਨਹੀਂ ਜਕੀ।
ਹਾਂ।
ਹਜੇ ਜਵਾਨੀ ਫੁੱਟੇ, ਜਵਾਨ ਹੈ। ਹਜੇ ਪਿਓਰ ਜਵਾਨ ਬਣੇ ਕੋਨੀ, ਬਣ ਹੀ ਸਕੇ ਜੇ ਤੇ।
ਲੈ, ਇਹ ਬਾਤ ਕਾਈ ਬਣੀ?
ਲੈ, ਕਮਾਲ ਕਰੇ।
ਬਸ ਹੁਣ ਖਤਮ ਹੋਊਗਾ ਜਦ ਪੈਦਾ ਹੋਇਆ, ਖਤਮ ਹੋਈ ਜ਼ਿੰਦਗੀ।
<laughs> ਅੱਬੇ ਕਾਈ ਜਵਾਨੀ ਆਈ, ਜਵਾਨੀ ਖੈਂਚ ਲਈ ਹੈ ਜੱਟੀ।
ਉਹੀ ਕੰਮ ਹੋ ਗਿਆ। ਸਮਝ ਆਉਂਦਾ ਕੀ ਹੋ ਗਿਆ? ਆਹ ਕਿੰਨੀ ਟਾਇਰ ਦੀ ਰਹਿ ਗਈ ਮਾੜੀ ਜਿਹੀ ਕੱਚ। ਆ ਗੱਡੀ, ਉਹ ਪਿੰਨ ਪਤਲੀ ਸੀਗੀ, ਨਿਕਲ ਗਈ ਫੇਰ। ਜਾ ਇਧਰੋਂ ਮਾੜੇ ਦੇਖੀਂ ਮਾੜੇ ਫੋ, ਓਏ ਇੱਕ ਮਿੰਟ, ਪਾਈ ਰਹਿਣ ਦੇ ਲਿੰਕ ਜੀ, ਮਾੜਾ ਦੇਖੀਂ ਚੱਕ ਕੇ, ਚੱਕੇ ਦੇ ਮੁੜ ਕੇ ਉਹ ਲਿੰਕ ਨਹੀਂ ਨਿਕਲਣੀ। ਮੈਂ ਗਾਂਹ ਕਰ ਲੈਣਾ ਮਾੜਾ। ਇਹ ਟਾਇਰ 'ਚ ਦੇਖੀਂ, ਟਾਇਰ ਨਾਲ ਨਾ ਲੱਗ ਗਿਆ ਹੁਣ। ਚੱਕ ਦੋ, ਚੱਕ ਦੋ, ਚੱਕ ਦੋ, ਮੈਂ ਮਾੜਾ ਗਾਂਹ ਕਰ ਲੈਣਾ। ਪੈਰ ਪਰੇ ਰੱਖਿਓ। ਆ ਪਿੰਨ, ਪਿੰਨ ਚੱਕੋ, ਪਿੰਨ। ਖੜ ਜਾ, ਹੋਰ ਗਾਂਹ ਕਰ ਲੈ, ਲਿੰਕ ਸਿੱਧੀ ਹੁੰਦੀ ਹੈ ਤਾਂ ਮਾੜੇ ਆਦੇ ਚੱਕ ਕੇ ਆਦੇ ਕੰਨੀ ਨੂੰ ਕਰ ਲਓ ਮਾੜੇ। ਉਹ ਲਿੰਕ ਕੱਢਣੀ ਸੌਖੀ ਹੋ ਜੂ ਫਿਰ, ਨਾਲੇ ਆ ਵੀ ਮੁੜ ਕੇ ਪਾਉਣੀ ਸੌਖੀ ਹੋ ਜੂਗੀ। ਚੱਕ ਲੋ। ਨਿਕਲਣੀ ਨਹੀਂ ਇੱਧਰ ਹੀ ਲਿੰਕ। ਉਹ ਨਹੀਂ ਨਿਕਲਣੀ, ਟਾਇਰ ਨਾਲ ਲੱਗ ਗਈ ਯਾਰ। ਮੈਂ ਤਾਂ ਪਾਉਂਦਾ। ਟਾਇਰ ਨਾਲ ਲੱਗ ਗਈ। ਜਾਂ ਕੱਢ ਦੇ, ਆਹ ਟਾਪ ਲਿੰਕ ਕੱਢ ਕੇ ਦੇਖ। ਟਾਪ ਲਿੰਕ ਕੱਢ ਦੇ, ਗਾਂਹ ਨੂੰ ਕਰ ਲੈਣੇ ਥੋੜਾ ਹੋਰ, ਟੇਢੀ ਹੋ ਕੇ ਨਿਕਲ ਜੂਗੀ ਆਪੇ। ਹੁਣ ਲਿੰਕ ਕੱਢ ਕੇ ਦੇਖੀਂ ਮਾੜੀ।
ਹੁਣ ਕੱਢ ਗੁੱਡੀ, ਥੱਲੇ ਆ ਗਈ ਬਸ। ਥੱਲੇ ਕਰ ਦੇ ਲੈ। ਲਿਫਟਾ ਥੱਲੇ, ਉਹ ਟਾਇਰ ਚੜ੍ਹੀ ਪਈ ਆ ਹਲ। ਹੁਣ ਇਹਨੂੰ ਕੱਢ। ਓਏ ਊਂ ਹੀ ਇਹ ਨਾ ਥੋੜ੍ਹੀ ਉਹ ਆ, ਗੋਲੀ ਟਾਈਟ ਹੋਈ ਪਈ ਆ।